ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਸਿੰਗਰ ਹਿੰਮਤ ਸਿੱਧੂ ਦਾ ਬੀਤੇ ਦਿਨ ਹੀ ਸ਼ਗਨ ਪਿਆ, ਜਿਸ ਦੀਆਂ ਤਸਵੀਰਾਂ ਉਸਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਸ਼ੇਅਰ ਕੀਤੀਆਂ। ਤੁਹਾਨੂੰ ਦੱਸ ਦਈਏ, ਹਿੰਮਤ ਸਿੱਧੂ ਦਾ ਵਿਆਹ ਰਵਿੰਦਰ ਗਰੇਵਾਲ ਦੀ ਧੀ ਨਾਲ ਹੋਣ ਜਾ ਰਿਹਾ ਹੈ ਅਤੇ ਰਵਿੰਦਰ ਗਰੇਵਾਲ ਨੂੰ ਤੁਸੀਂ ਹਿੰਮਤ ਸਿੱਧੂ ਨੂੰ ਸ਼ਗਨ ਪਾਉਂਦੇ ਹੋਏ ਦੇਖ ਸਕਦੇ ਹੋ। ਇੰਨਾ ਹੀ ਨਹੀਂ, ਇੱਕ ਵੀਡੀਓ ਸਾਹਮਣੇ ਆਈ ਹੈ ਜਿੱਥੇ ਹਿੰਮਤ ਸਿੱਧੂ ਅਤੇ ਰਵਿੰਦਰ ਗਰੇਵਾਲ ਡੀਜੇ ਤੇ ਭੰਗੜਾ ਪਾਉਂਦੇ ਹੋਏ ਦਿਖਾਈ ਦੇ ਰਹੇ ਨੇ। ਦੋਨਾਂ ਦੇ ਫੇਸ ਤੇ ਖੁਸ਼ੀ ਸਾਫ਼ ਦੇਖੀ ਜਾ ਸਕਦੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਹਿੰਮਤ ਸਿੱਧੂ ਦੇ ਸ਼ਗਨ ਤੇ ਗਾਇਕ Arjan Dhillon ਨੇ ਖੂਬ ਰੌਣਕਾਂ ਲਾਈਆਂ। ਉਹਨਾਂ ਦੇ ਵੱਲੋਂ ਨਿਊ ਐਲਬਮ ਦੇ ਸਾਰੇ Song live ਗਾਏ ਗਏ। ਇਸ ਦੀ ਵੀਡੀਓ ਅੱਗੇ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਾਕੀ ਜੇਕਰ ਤੁਸੀਂ ਹਿੰਮਤ ਸਿੱਧੂ ਦੀਆਂ ਆਉਣ ਵਾਲੀਆਂ ਅਪਡੇਟਸ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਜਲਦ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਮਿਸ ਨਾ ਕਰ ਸਕੋ।
ਪਹਿਲੇ ਨੰਬਰ ਤੇ ਆਵੇ ਜਦੋਂ ਚੋਬਰਾਂ ਦੀ ਚੋਣ ਹੋਵੇ, ਪਹਿਲੇ ਨੰਬਰ ਤੇ ਆਵੇ ਜਦੋਂ ਚੋਬਰਾਂ ਦੀ ਚੋਣ ਹੋਵੇ, ਫਰੀਜ਼ਰਾਂ ਨਾ ਬੰਦ ਕੋਈ ਲਾਉਂਦੀ ਉਹਨੂੰ ਫੋਨ ਹੋਵੇ, ਫਰੀਜ਼ਰਾਂ ਨਾ ਬੰਦ ਕੋਈ ਲਾਉਂਦੀ ਉਹਨੂੰ ਫੋਨ ਹੋਵੇ, ਫਰੀਜ਼ਰਾਂ ਨਾ ਬੰਦ ਕੋਈ ਲਾਉਂਦੀ ਉਹਨੂੰ ਫੋਨ ਹੋਵੇ। ਬੱਲੇ ਨੂੰ ਲਾਵੇ ਸਾਹਾਂ ਚ ਲੈ ਜਾ, ਲੈ ਜਾ, ਹੋਵੇ, ਖੁੱਲੀ ਯਾਰਾਂ ਨਾ ਹੁਣਾ ਤੋਂ ਰਹੇ ਸੰਗਦੀ ਸੰਗਦੀ। ਪਹਿਲਾਂ ਚੋਬਰ ਹੋ ਜਾ ਰੈਡੀ ਨੀ, ਜੱਟ ਜੀ ਐਲ ਵੀ ਟੈਡੀ ਨੀ। ਸੋਹਣੇ ਨੂੰ ਦੇਸੀ ਸੱਜਣ ਕਿੱਥੇ ਲੱਭਦੇ ਆ, ਵਾਲ ਜੇ ਖੁੱਲੇ ਰੱਖਿਆ ਕਰ ਤੇਰੇ ਸੋਹਣੇ ਲੱਗਦੇ ਆ, ਵਾਲ ਜੇ ਖੁੱਲੇ ਰੱਖਿਆ ਕਰ ਤੇਰੇ ਸੋਹਣੇ ਲੱਗਦੇ ਆ, ਵਾਲ ਜੇ ਖੁੱਲੇ ਰੱਖਿਆ ਕਰ ਤੇਰੇ ਸੋਹਣੇ ਲੱਗਦੇ, ਤੇਰੇ ਸੋਹਣੇ ਲੱਗਦੇ ਆ। ਪੋਸਟ ਤੇ ਫੁੱਲ ਵਰਗੀ, ਫੁੱਲ ਵਰਗੀ ਹੈ ਦਿਲੋਂ ਤੇਰੇ ਹੀ ਗੁਲਾਬੀ ਹੁੰਦੀ ਜਾਵੇ, ਪੋਸਟ ਤੇ ਫੁੱਲ ਵਰਗੀ। ਉਹ ਦੂਰੀ ਉਹ ਵੀ ਕੱਲੇ ਕਦੇ ਆਣ ਚੱਲਦੀ ਚੱਲਦੀ, ਮੰਡੀਰ ਇਕੱਠੀ ਹੋ ਕੇ ਘੁੰਮਦੀ ਘੁੰਮਦੀ, ਸਕਸੈਸ ਸਾਡੇ ਵੈਰਾਂ ਨੂੰ ਸ਼ਹਿਰਾਂ ਨੂੰ ਮਿੱਤਰਾਂ ਦਾ ਲਵ ਚਲਾਵੇ ਚਲਾਵੇ, ਹੋਈ ਜਾਂਦਾ ਨੀ ਕਰਾਂਦਾ ਜ਼ਿੰਦਗੀ ਗੁਜ਼ਾਰਨੀ ਤੂੰ ਮਤ ਵਿੱਚ ਦੱਬ ਕੇ ਨੀ ਇੰਜਰਾਂ ਦੇ ਖਰਚੇ, ਤੇਰੇ ਕਰਕੇ ਪਰਚੇ ਚਰਚੇ ਹੋ। ਮੈਂ ਸੁਪਨੇ ਚ ਘੇਰੀਆਂ ਤੂੰ ਵਾਲੀ, ਸੁਪਨੇ ਚ ਘੇਰੀਆਂ ਤੂੰ ਵਾਲੀ, ਉਹ ਆਏ ਦਿਲ ਕੋਨੇ ਆਪਣਾ ਕੇ ਨਗਰੋਂ ਗੱਭਰੂ ਨੀ ਡੀਕਦੇ ਵਾਲੀ।